ਸਵੇਰ ਦਾ ਸਮਾਂ ਹੈ, ਸ਼੍ਰੀ ਦਰਬਾਰ ਸਾਹਿਬ ਵਿਖੇ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਕੀਰਤਨ ਦੀ ਮਿੱਠੀ ਧੁਨ ਹਵਾ ਦੇ ਵਿੱਚ ਘੁਲ ਰਹੀ ਹੈ। ਸੰਗਤ ਦਾ ਠਾਠਾਂ ਮਾਰਦਾ ਇਕੱਠ ਪਰਕਰਮਾ ਦੇ ਵਿੱਚ ਮੌਜੂਦ ਹੈ। ਐਸੇ ਪਰਕਰਮਾ ਦੇ ਵਿੱਚ ਇੱਕ ਵੀਲ ਚੇਅਰ ਹੌਲੀ ਹੌਲੀ ਅੱਗੇ ਵਧ ਰਹੀ ਹੈ। ਵੀਲ ਚੇਅਰ ਤੇ ਬੈਠੀ ਹੈ ਸੁਖਮੀਤ, ਜਿਸ ਦਾ ਸਰੀਰ ਬਹੁਤ ਭਾਰੀ ਹੋ ਚੁੱਕਿਆ ਹੈ। ਉਸ ਦਾ ਢਿੱਡ ਇੰਨਾ ਵੱਡਾ ਹੈ ਕਿ ਲੱਗਦਾ ਹੈ ਜਿਵੇਂ ਕੋਈ ਬਹੁਤ ਵੱਡਾ ਬੋਝ ਉਸ ਦੇ ਢਿੱਡ ਦੇ ਵਿੱਚ ਰੱਖ ਦਿੱਤਾ ਹੋਵੇ, ਜੋ ਸ਼ਾਇਦ ਹੁਣੇ ਹੀ ਫਟਣ ਵਾਲਾ ਹੈ। ਆਸ-ਪਾਸ ਖੜੀ ਸੰਗਤ ਵੀ ਹੈਰਾਨੀ ਨਾਲ ਉਸ ਵੱਲ ਤੱਕ ਰਹੀ ਹੈ, ਕੁਝ ਸਵਾਲੀਆ ਨਜ਼ਰਾਂ ਨਾਲ ਦੇਖ ਰਹੇ ਹਨ। ਵਾਹਿਗੁਰੂ, ਇਸ ਔਰਤ ਦਾ ਢਿੱਡ ਇੰਨਾ ਵੱਡਾ ਕਿਵੇਂ ਹੈ? ਉਹ ਦੇਖੋ, ਇਹ ਕਿੰਨੀ ਮੋਟੀ ਔਰਤ। ਬੱਚੇ ਆਪਸ ਦੇ ਵਿੱਚ ਮਜ਼ਾਕ ਕਰ ਰਹੇ ਹਨ, ਲੇਕਿਨ ਇਹਨਾਂ ਦੇ ਵਿੱਚੋਂ ਕੁਝ ਹਮਦਰਦੀ ਵੀ ਜਤਾ ਰਹੇ ਹਨ, ਪਰ ਸੁਖਮੀਤ ਨੂੰ ਇਹਨਾਂ ਨਜ਼ਰਾਂ ਦੀ ਕੋਈ ਪਰਵਾਹ ਨਹੀਂ ਹੈ। ਉਸ ਦੀਆਂ ਅੱਖਾਂ ਵਿੱਚ ਅਥਾਹ ਪਿਆਸ ਹੈ, ਅਥਾਹ ਸ਼ਰਧਾ, ਅੰਤਮ ਆਸ, ਜੋ ਸਿੱਧਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਟਿਕੀ ਹੈ। ਉਸ ਦਾ ਘਰਵਾਲਾ ਕਰਨੈਲ ਸਿੰਘ ਵੀਲ ਚੇਅਰ ਨੂੰ ਹੌਲੀ-ਹੌਲੀ ਅੱਗੇ ਧੱਕ ਰਿਹਾ ਹੈ। ਉਸ ਦੇ ਸਰੀਰ ਤੇ ਵੀ ਉਹੀ ਚਿੰਤਾ, ਉਹੀ ਦਰਦ, ਉਹੀ ਆਸ ਸਪਸ਼ਟ ਦਿਖਾਈ ਦੇ ਰਹੀ ਹੈ। ਉਹਨਾਂ ਨੇ ਹਰਮੰਦਰ ਸਾਹਿਬ ਦੀ ਪਰਿਕਰਮਾ ਕਰਨੀ ਸ਼ੁਰੂ ਕੀਤੀ। ਸੁਖਮੀਤ ਦੀਆਂ ਅੱਖਾਂ ਬੰਦ ਹਨ ਅਤੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਗੇ ਸਿਰ ਝੁਕਾ ਕੇ ਮਨ ਹੀ ਮਨ ਵਿੱਚ ਬੇਨਤੀ ਕਰਦੀ ਹੈ, ਹੇ ਸੱਚੇ ਪਾਤਸ਼ਾਹ ਗੁਰੂ ਜੀ, ਮੇਰੀ ਲਾਜ ਰੱਖੋ, ਮੇਰੀ ਸ਼ਰਧਾ ਦੀ ਡੋਰ ਟੁੱਟਣ ਨਾ ਦਿਓ, ਇਸ ਵਾਰ ਤਾਂ ਮੇਰੀ ਝੋਲੀ ਭਰ ਦਿਓ ਮਾਲਕਾ। ਉਸ ਦੀ ਆਵਾਜ਼ ਸ਼ਾਇਦ ਕਿਸੇ ਨੂੰ ਸੁਣਾਈ ਨਹੀਂ ਦੇ ਰਹੀ, ਪਰ ਉਸ ਦੇ ਅੰਦਰ ਦਾ ਹਰ ਅੱਖਰ ਉਸ ਦੀ ਆਤਮਾ ਦੀ ਚੀਖ ਹੈ। ਉਸ ਦੇ ਪਿਛਲੇ 7 ਬੱਚਿਆਂ ਦੀ ਪੁਕਾਰ। ਉਹ ਪਰਕਰਮਾ ਦੇ ਅੱਧ ਵਿੱਚ ਹੀ ਪਹੁੰਚੀ ਹੈ। ਅਰਦਾਸ ਅਜੇ ਉਸ ਦੇ ਮਨ ਦੇ ਵਿੱਚ ਚੱਲ ਰਹੀ ਹੈ। ਸ਼ਬਦ ਕੀਰਤਨ ਦੀਆਂ ਧੁਨਾਂ ਅਜੇ ਹਵਾ ਦੇ ਵਿੱਚ ਘੁਲ ਰਹੀਆਂ ਹਨ ਕਿ ਅਚਾਨਕ ਸੁਖਮੀਤ ਦੇ ਪੇਟ ਵਿੱਚ ਇੱਕ ਤੇਜ਼ ਦਰਦ, ਇੱਕ ਤਿੱਖੀ ਪੀੜ ਉੱਠੀ। ਇਹ ਪੀੜ ਐਸੀ ਸੀ ਜਿਵੇਂ ਕਿਸੇ ਨੇ ਅੰਦਰੋਂ ਉਸ ਦੀ ਆਂਦਰ ਖਿੱਚ ਲਈ ਹੋਵੇ। ਉਸ ਦੀਆਂ ਅੱਖਾਂ ਇੱਕਦਮ ਖੁੱਲ ਗਈਆਂ, ਮੱਥੇ ਤੇ ਪਸੀਨੇ ਦੀਆਂ ਬੂੰਦਾਂ ਤਰ ਆਈਆਂ, ਉਸ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ, ਉਸ ਦੇ ਬੁੱਲ ਕੰਬਣ ਲੱਗੇ, ਪਰ ਉਹ ਚੀਖ ਨਾ ਸਕੀ। ਉਸਨੇ ਹੱਥ ਨਾਲ ਕਰਨੈਲ ਸਿੰਘ ਦਾ ਹੱਥ ਫੜਿਆ, ਜੋ ਉਸ ਦੇ ਚਿਹਰੇ ਦੇ ਬਦਲਦੇ ਰੰਗ ਨੂੰ ਦੇਖ ਰਿਹਾ ਸੀ। ਕੀ ਹੋਇਆ ਸੁਖਮੀਤ, ਕੀ ਤਬੀਅਤ ਖਰਾਬ ਹੋਈ? ਕਰਨੈਲ ਸਿੰਘ ਨੇ ਘਬਰਾ ਕੇ ਪੁੱਛਿਆ। ਸੁਖਮੀਤ ਤੋਂ ਬੋਲਿਆ ਨਾ ਗਿਆ, ਬਸ ਉਸਨੇ ਦਰਦ ਨਾਲ ਆਪਣਾ ਢਿੱਡ ਫੜਿਆ ਅਤੇ ਦੂਜੇ ਹੱਥ ਨਾਲ ਕਰਨੈਲ ਸਿੰਘ ਦਾ ਹੱਥ ਜ਼ੋਰ-ਜ਼ੋਰ ਨਾਲ ਘੁੱਟਣ ਲੱਗੀ। ਇਹ ਜਣੇਪੇ ਦੀ ਪੀੜ ਸੀ। ਇੱਕ ਪਲ ਵਿੱਚ ਹਰਿਮੰਦਰ ਸਾਹਿਬ ਦੇ ਪਾਵਨ ਵਾਤਾਵਰਣ ਦੇ ਵਿੱਚ ਇੱਕ ਹਲਚਲ ਜਿਹੀ ਮਚ ਗਈ। ਉਹ ਔਰਤ ਜੋ ਕਿ ਪਿਛਲੇ 7 ਵਾਰ ਤੋਂ ਆਪਣੇ ਬੱਚੇ ਨੂੰ ਗੁਆਉਂਦੀ ਆ ਰਹੀ ਹੈ, ਕੁੱਖ ਦੇ ਵਿੱਚ ਹੀ ਬੱਚਾ ਖਤਮ ਹੋ ਰਿਹਾ ਹੈ, ਅੱਜ ਕੁਝ ਅਜਿਹਾ ਹੋਣ ਵਾਲਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਅਚਾਨਕ ਜਣੇਪੇ ਦੀ ਪੀੜ ਜਨਮ ਦੇਣ ਵਿੱਚ ਬਦਲ ਜਾਂਦੀ ਹੈ। ਦਰਬਾਰ ਸਾਹਿਬ ਦੀ ਸਾਈਡ ਵਿੱਚ ਐਂਬੂਲੈਂਸ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ ਹੈ। ਡਾਕਟਰ ਵੀ ਅੱਗੇ ਇੰਨਾ ਵੱਡਾ ਢਿੱਡ ਦੇਖ ਕੇ ਹੈਰਾਨ ਰਹਿ ਜਾਂਦੇ ਹਨ, ਆਪਣੀਆਂ ਉਂਗਲਾਂ ਦੰਦਾਂ ਤਲੇ ਦਬ ਲੈਂਦੇ ਹਨ। ਅਚਾਨਕ ਜਿਵੇਂ ਹੀ ਡਾਕਟਰਾਂ ਨੇ ਜਣੇਪੇ ਦਾ ਕਾਰਜ ਕਰਨਾ ਸ਼ੁਰੂ ਕੀਤਾ, ਬੱਚੇ ਜਨਮਣੇ ਸ਼ੁਰੂ ਹੋਏ। 1, 2, 3, 4, ਫਿਰ 5। ਇੱਥੇ ਹੀ ਮਾਮਲਾ ਨਹੀਂ ਰੁਕਦਾ, ਪੂਰੇ ਦੇ ਪੂਰੇ 9 ਬੱਚੇ। ਡਾਕਟਰ ਹੈਰਾਨ ਹਨ। ਇੱਕਦਮ ਅਚਾਨਕ ਇੱਕ ਡਾਕਟਰ ਬੋਲਦਾ ਹੈ, ਸ਼ਾਇਦ ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਬਚ ਨਹੀਂ ਪਾਵੇਗਾ। ਲੇਕਿਨ ਫਿਰ ਜੋ ਹੋਇਆ ਨਾ, ਉੱਥੇ ਮੌਜੂਦ ਡਾਕਟਰ ਵੀ ਹੈਰਾਨ ਰਹਿ ਗਏ। ਸਾਰਿਆਂ ਨੇ ਜੈਕਾਰੇ ਲਗਾਉਣੇ ਸ਼ੁਰੂ ਕਰ ਦਿੱਤੇ। ਆਖਿਰਕਾਰ ਇੱਕ ਔਰਤ, ਉਸਨੇ ਕਿਵੇਂ ਪੂਰੇ 9 ਬੱਚਿਆਂ ਨੂੰ ਜਨਮ ਦਿੱਤਾ? ਕੀ ਹੋਇਆ ਸੀ ਉਸ ਦਿਨ ਦਰਬਾਰ ਸਾਹਿਬ ਦੇ ਵਿੱਚ, ਜਿਸ ਨੇ ਆਪਣੇ 7 ਬੱਚਿਆਂ ਨੂੰ ਕੁੱਖੋਂ ਗਵਾਇਆ ਹੈ? ਅਜਿਹਾ ਕੀ ਪਾਪ ਕੀਤਾ ਸੀ ਉਸਨੇ ਕਿ ਉਸ ਪਾਪ ਦੀ ਸਜ਼ਾ ਉਸ ਨੂੰ ਇਸ ਵਾਰ ਵੀ ਮਿਲੇਗੀ ਜਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਦੀ ਭਾਗੀ ਬਣੇਗੀ? ਕੀ ਹੋਵੇਗਾ ਉਹਨਾਂ 9 ਬੱਚਿਆਂ ਦੇ ਨਾਲ? ਕੀ ਉਹ ਜਿਉਂਦੇ ਬਚਣਗੇ ਜਾਂ ਨਹੀਂ? ਇਸ ਦੇ ਪਿੱਛੇ ਦੀ ਕੀ ਹੈ ਕਹਾਣੀ? ਕੀ ਹੋਵੇਗਾ ਉਹਨਾਂ 9 ਬੱਚਿਆਂ ਦੇ ਨਾਲ? ਕੀ ਉਹ ਜਿਉਂਦੇ ਬਚਣਗੇ ਜਾਂ ਫਿਰ ਇਸ ਵਾਰ ਕੁਝ ਅਜਿਹਾ ਹੋਣ ਵਾਲਾ ਹੈ ਕਿ ਸਾਰੇ ਜਣੇ ਹੈਰਾਨ ਰਹਿ ਜਾਣਗੇ? ਡਾਕਟਰ ਵੀ ਆਖਿਰਕਾਰ ਕਿਵੇਂ ਜੈਕਾਰੇ ਲਗਾਉਣ ਲੱਗੇ? ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਗੱਲ ਲਗਭਗ ਕੁਝ ਸਾਲ ਪਹਿਲਾਂ ਦੀ ਹੈ। ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚ, ਜਿੱਥੇ ਖੇਤਾਂ ਵਿੱਚੋਂ ਆਉਂਦੀ ਹਵਾ ਵਿੱਚ ਮਿੱਟੀ ਅਤੇ ਫਸਲਾਂ ਦੀ ਖੁਸ਼ਬੂ ਘੁਲੀ ਹੈ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਖੇਤਾਂ ਵਿੱਚੋਂ ਆਉਂਦੀ ਹਵਾ ਵਿੱਚ ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਖੇਤਾਂ ਵਿੱਚੋਂ ਆਉਂਦੀ ਹਵਾ ਵਿੱਚ ਮਿੱਟੀ ਅਤੇ ਫਸਲਾਂ ਦੀ ਖੁਸ਼ਬੂ ਘੁਲੀ ਰਹਿੰਦੀ ਹੈ, ਉੱਥੇ ਸੁਖਮੀਤ ਦਾ ਵਿਆਹ ਕਰਨੈਲ ਸਿੰਘ ਨਾਲ ਹੋਇਆ। ਸੁਖਮੀਤ ਇੱਕ ਬਹੁਤ ਹੀ ਸ਼ਰਧਾਵਾਨ ਅਤੇ ਭਜਨੀਕ ਸੁਭਾਅ ਦੀ ਲੜਕੀ ਸੀ। ਉਸ ਦਾ ਬਚਪਨ ਤੋਂ ਹੀ ਆਪਣੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਸੀ। ਉਹ ਹਰ ਸੁੱਖ ਦੁੱਖ ਵਿੱਚ ਸਿਰਫ ਗੁਰੂ ਦੇ ਦਰ ਤੇ ਅਰਦਾਸ ਕਰਦੇ, ਖਾਸ ਕਰਕੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੇ ਉਸ ਨੂੰ ਆਪਣਾ ਪੂਰਾ ਵਿਸ਼ਵਾਸ ਸੀ। ਉਹ ਆਪਣਾ ਸਭ ਕੁਝ ਮੰਨਦੀ ਸੀ। ਉਸ ਦੇ ਅੰਦਰ ਇੱਕ ਪੱਕਾ ਵਿਸ਼ਵਾਸ ਸੀ ਵੀ ਗੁਰੂ ਸਾਹਿਬ ਕਦੇ ਵੀ ਆਪਣੇ ਸਿੱਖਾਂ ਨੂੰ ਨਿਰਾਸ਼ ਨਹੀਂ ਕਰਦੇ। ਕਰਨੈਲ ਸਿੰਘ ਦਾ ਪਰਿਵਾਰ ਵੀ ਧਾਰਮਿਕ ਸੀ, ਪਰ ਉਹਨਾਂ ਦੇ ਪਿੰਡ ਦੇ ਨੇੜੇ ਇੱਕ ਪੀਰ ਬਾਬੇ ਦਾ ਡੇਰਾ, ਪਰ ਉਹਨਾਂ ਦੇ ਪਿੰਡ ਦੇ ਨੇੜੇ ਇੱਕ ਪੀਰ ਬਾਬੇ ਦੀ ਦਰਗਾਹ ਸੀ। ਪਿੰਡ ਦੇ ਬਹੁਤ ਲੋਕ ਅਤੇ ਕਰਨੈਲ ਸਿੰਘ ਦਾ ਪਰਿਵਾਰ ਵੀ ਧਾਰਮਿਕ ਸੀ, ਪਰ ਉਹਨਾਂ ਦੇ ਪਿੰਡ ਦੇ ਨੇੜੇ ਇੱਕ ਪੀਰ ਬਾਬੇ ਦੀ ਦਰਗਾਹ ਸੀ। ਪਿੰਡ ਦੇ ਬਹੁਤ ਲੋਕ ਅਤੇ ਕਰਨੈਲ ਸਿੰਘ ਦੇ ਪਰਿਵਾਰ ਦੇ ਬਾਕੀ ਮੈਂਬਰ, ਖਾਸ ਕਰਕੇ ਉਸ ਦੀ ਸੱਸ ਅਕਸਰ ਉਸ ਦਰਗਾਹ ਤੇ ਜਾਂਦੇ, ਉਹ ਉੱਥੇ ਮੱਥਾ ਟੇਕਦੇ, ਮੰਨਤਾਂ ਮੰਗਦੇ ਅਤੇ ਪੀਰ ਬਾਬੇ ਤੋਂ ਅਸੀਸਾਂ ਲੈਂਦੇ। ਉਹਨਾਂ ਦੀ ਦ੍ਰਿੜ ਧਾਰਨਾ ਸੀ ਕਿ ਉਹ ਪੀਰ ਬਾਬਾ ਹੀ ਉਹਨਾਂ ਦੇ ਹਰ ਦੁੱਖ ਦਾ ਨਿਵਾਰਨ ਕਰ ਸਕਦਾ ਹੈ। ਉਹਨਾਂ ਨੇ ਸੁਖਮੀਤ ਨੂੰ ਵੀ ਆਪਣੇ ਨਾਲ ਜਾਣ ਲਈ ਕਿਹਾ, ਸੁਖਮੀਤ ਬੇਟਾ, ਚੱਲ ਸਾਡੇ ਨਾਲ ਪੀਰ ਬਾਬੇ ਦੀ ਦਰਗਾਹ ਤੇ ਚੱਲ। ਪੀਰ ਜੀ ਬਹੁਤ ਸ਼ਕਤੀਸ਼ਾਲੀ ਹਨ, ਤੇਰੀ ਹਰ ਮੁਰਾਦ ਪੂਰੀ ਕਰਨਗੇ। ਉਹ ਕੋਈ ਆਮ ਸ਼ਕਤੀ ਨਹੀਂ ਹਨ। ਸੱਚੇ ਮਨ ਨਾਲ ਇੱਕ ਵਾਰ ਅਰਦਾਸ ਕਰਕੇ ਦੇਖ, ਤੂੰ ਗੁਰਦੁਆਰੇ ਭੁੱਲ ਜਾਵੇਂਗੀ, ਉੱਥੇ ਜਾਇਆ ਕਰ। ਉਸ ਦੀ ਸੱਸ ਇੱਕ ਦਿਨ ਬੜੇ ਪਿਆਰ ਨਾਲ ਬੋਲੀ, ਪਰ ਉਸ ਦੀ ਆਵਾਜ਼ ਵਿੱਚ ਇੱਕ ਲੁਕਿਆ ਹੋਇਆ ਦਬਾਅ ਸੀ। ਪਰ ਸੁਖਮੀਤ ਨੇ ਨਿਮਰਤਾ ਨਾਲ ਸਿਰ ਝੁਕਾ ਲਿਆ। ਮਾਤਾ ਜੀ, ਮੇਰੀ ਸ਼ਰਧਾ ਸਿਰਫ ਆਪਣੇ ਗੁਰੂ ਵਿੱਚ ਹੈ। ਮੈਂ ਉਹਨਾਂ ਤੋਂ ਇਲਾਵਾ ਹੋਰ ਕਿਸੇ ਦਰ ਤੇ ਨਹੀਂ ਜਾ ਸਕਦੀ। ਤੁਸੀਂ ਜਾਓ, ਭਲਕੇ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਮੇਰੀ ਸ਼ਰਧਾ ਤੇ ਉਂਗਲ ਨਾ ਚੁੱਕੋ। ਮੇਰੇ ਗੁਰੂ ਸਾਹਿਬ ਹੀ ਮੇਰੇ ਲਈ ਸਭ ਕੁਝ ਹਨ। ਸੱਸ ਨੂੰ ਉਸ ਦੀ ਗੱਲ ਚੰਗੀ ਨਹੀਂ ਲੱਗੀ। ਉਸ ਨੂੰ ਲੱਗਿਆ ਵੀ ਸੁਖਮੀਤ ਉਸ ਦੇ ਪਰਿਵਾਰ ਦੀਆਂ ਰੀਤਾਂ ਦਾ ਅਪਮਾਨ ਕਰ ਰਹੀ ਹੈ। ਉਸਨੇ ਸੋਚਿਆ, ਨਵੀਂ ਵਿਆਹੀ ਹੈ, ਹੌਲੀ ਹੌਲੀ ਸਮਝ ਜਾਵੇਗੀ। ਪਰ ਸੁਖਮੀਤ ਦੀ ਦ੍ਰਿੜਤਾ ਅਜੇ ਵੀ ਅਡੋਲ ਸੀ। ਵਿਆਹ ਨੂੰ ਕਈ ਸਾਲ ਬੀਤ ਗਏ, ਪਰ ਸੁਖਮੀਤ ਦੀ ਝੋਲੀ ਅਜੇ ਵੀ ਸੱਖਣੀ ਸੀ। ਘਰ ਦੇ ਵਿੱਚ ਬੱਚੇ ਦੀ ਕਿਲਕਾਰੀ ਨਹੀਂ ਗੂੰਜੀ ਸੀ। ਕਰਨੈਲ ਸਿੰਘ ਅਤੇ ਉਸ ਦਾ ਪਰਿਵਾਰ ਬਹੁਤ ਚਿੰਤਤ ਰਹਿੰਦਾ। ਪਿੰਡ ਦੀਆਂ ਔਰਤਾਂ ਵੀ ਕੁਸਰ ਮੁਸਰ ਕਰਦੀਆਂ, ਦੇਖੋ ਇੰਨੇ ਸਾਲ ਹੋ ਗਏ ਵਿਆਹ ਨੂੰ, ਅਜੇ ਤੱਕ ਕੋਈ ਔਲਾਦ ਨਹੀਂ ਹੈ, ਉਹ ਆਪਸ ਦੇ ਵਿੱਚ ਕਹਿੰਦੀਆਂ। ਪਰ ਸੁਖਮੀਤ ਦੀ ਆਸਥਾ ਅਜੇ ਵੀ ਅਡੋਲ ਸੀ। ਉਹ ਹਰ ਸਵੇਰ ਇਸ਼ਨਾਨ ਕਰਕੇ ਪਾਠ ਕਰਦੀ, ਗੁਰੂ ਘਰ ਜਾਂਦੀ ਅਤੇ ਅਰਦਾਸ ਕਰਦੀ ਵੀ ਹੇ ਗੁਰੂ ਮਹਾਰਾਜ, ਧੰਨ ਗੁਰੂ ਰਾਮਦਾਸ ਦੇ ਪਾਤਸ਼ਾਹ, ਉਸ ਦੀ ਝੋਲੀ ਭਰ ਦੇਣ। ਆਖਿਰ ਲੰਬੇ ਸਮੇਂ ਅਤੇ ਅਥਾਹ ਅਰਦਾਸਾਂ ਤੋਂ ਬਾਅਦ ਸੁਖਮੀਤ ਗਰਭਵਤੀ ਹੋਈ। ਇਹ ਖਬਰ ਪੂਰੇ ਘਰ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਲੈ ਕੇ ਆਈ। ਸਾਰਿਆਂ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ, ਇੱਕ ਨਵੀਂ ਆਸ। ਸੱਸ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਸੀ। ਉਸਨੇ ਪੂਰੇ ਪਿੰਡ ਵਿੱਚ ਮਠਿਆਈ ਵੰਡਣ ਦਾ ਕਿਹਾ ਵੀ ਮੇਰਾ ਬੇਟਾ ਸੁਖੀ ਸ਼ਾਂਤੀ ਘਰ ਆਵੇ, ਮੇਰੇ ਪੋਤਰਾ ਹੋਵੇ, ਮੇਰੇ ਪੋਤਰੀ ਹੋਵੇ, ਤਾਂ ਮੈਂ ਸਾਰੇ ਪਿੰਡ ਦੇ ਵਿੱਚ ਮਠਿਆਈ ਵੰਡਾਂਗੀ। ਵੇਖਿਆ, ਆਖਿਰਕਾਰ ਮੇਰੀਆਂ ਅਰਦਾਸਾਂ ਕਬੂਲ ਹੋ ਗਈਆਂ। ਸੱਸ ਖੁਸ਼ੀ ਨਾਲ ਫੁੱਲੀ ਨਹੀਂ ਸਮਾਈ। ਸੁਖਮੀਤ ਦਾ ਦਿਲ ਵੀ ਅੰਦਰੋਂ ਅੰਦਰੀ ਬਾਗੋ ਬਾਗ ਸੀ। ਉਸਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਉਹਨਾਂ ਨੇ ਉਸ ਦੀ ਸੁਣੀ ਹੈ। ਲੰਬੇ ਸਮੇਂ ਬਾਅਦ ਉਸਨੇ ਸੋਚਿਆ, ਅੰਤ ਵਿੱਚ ਮੇਰੇ ਵਿਸ਼ਵਾਸ ਦਾ ਫਲ ਮਿਲ ਗਿਆ। ਪਰ ਇਹ ਖੁਸ਼ੀ ਜ਼ਿਆਦਾ ਦਿਨ ਨਹੀਂ ਟਿਕੀ। ਜਨਮ ਦੇ ਸਮੇਂ ਇੱਕ ਅਜਿਹੀ ਦੁਖਦਾਈ ਘਟਨਾ ਵਾਪਰੀ ਜਿਸ ਨੇ ਸੁਖਮੀਤ ਦੀਆਂ ਸਾਰੀਆਂ ਆਸਾਂ ਤੇ ਪਾਣੀ ਫੇਰ ਦਿੱਤਾ। ਬੱਚਾ ਪੈਦਾ ਤਾਂ ਹੋਇਆ, ਪਰ ਬਿਨਾਂ ਕਿਸੇ ਆਵਾਜ਼ ਦੇ ਉਹ ਸਾਹ ਨਹੀਂ ਸੀ ਲੈ ਸਕਿਆ ਅਤੇ ਕੁਝ ਪਲਾਂ ਬਾਅਦ ਹੀ ਉਸਦੇ ਪ੍ਰਾਣ ਪਖੇਰੂ ਉੱਡ ਗਏ। ਸੁਖਮੀਤ ਤੇ ਜਿਵੇਂ ਬਿਜਲੀ ਡਿੱਗ ਪਈ, ਜਿਵੇਂ ਦੁੱਖਾਂ ਦਾ ਪਹਾੜ ਉਸਦੇ ਉੱਪਰ ਆ ਪਿਆ। ਉਸ ਦਾ ਸਰੀਰ ਨਿਢਾਲ ਹੋ ਗਿਆ, ਰੂਹ ਤੜਪ ਉੱਠੀ। ਉਹ ਆਪਣੀ ਪਹਿਲੀ ਔਲਾਦ ਨੂੰ ਇੱਕ ਪਲ ਵੀ ਜੀਵਤ ਨਾ ਵੇਖ ਸਕੀ। ਉਸ ਦੇ ਹੱਥਾਂ ਵਿੱਚ ਸਿਰਫ ਇੱਕ ਬੇਜਾਨ ਸਰੀਰ ਰਹਿ ਗਿਆ, ਜੋ ਉਸ ਦੀਆਂ ਸਾਰੀਆਂ ਖੁਸ਼ੀਆਂ ਨੂੰ ਮਿੱਟੀ ਵਿੱਚ ਮਿਲਾ ਗਿਆ। ਪਰਿਵਾਰ ਤੇ ਜਿਵੇਂ ਦੁੱਖਾਂ ਦਾ ਪਹਾੜ ਸੀ, ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ। ਸੱਸ ਜੋ ਪਹਿਲਾਂ ਖੁਸ਼ੀ ਨਾਲ ਫੁੱਲੀ ਨਹੀਂ ਸਮਾ ਰਹੀ ਸੀ, ਹੁਣ ਗੁੱਸੇ ਅਤੇ ਦੁੱਖ ਵਿੱਚ ਲਾਲ ਪੀਲੀ ਹੋ ਗਈ।
ਵੇਖਿਆ ਸੁਖਮੀਤ, ਮੈਂ ਕਿਹਾ ਸੀ ਨਾ, ਜੇ ਤੂੰ ਪੀਰ ਬਾਬੇ ਦੇ ਡੇਰੇ ਤੇ ਜਾਂਦੀ, ਸ਼ਾਇਦ ਅੱਜ ਸਾਡਾ ਬੱਚਾ ਜਿਉਂਦਾ ਹੁੰਦਾ। ਇਹ ਪੀਰ ਬਾਬੇ ਦਾ ਜ਼ਰੂਰ ਪ੍ਰਕੋਪ ਹੈ, ਉਹਨਾਂ ਨੇ ਸਾਡੇ ਪਰਿਵਾਰ ਨੂੰ ਸਜ਼ਾ ਦਿੱਤੀ ਹੈ। ਹਾਲਾਂਕਿ ਤੂੰ ਉਹਨਾਂ ਦੀ ਰੀਤ ਤੋੜੀ ਹੈ, ਸਜ਼ਾ ਤਾਂ ਮਿਲਣੀ ਸੀ। ਇਹ ਤਾਂ ਤੇਰੀ ਬਦਕਿਸਮਤੀ ਹੈ ਜਿਸ ਨੇ ਸਾਡੇ ਘਰ ਦੇ ਵਿੱਚ ਇੰਨਾ ਵੱਡਾ ਦੁੱਖ ਦਿੱਤਾ ਹੈ। ਸੱਸ ਨੇ ਉਸ ਨੂੰ ਤਾਨਾ ਮਾਰਿਆ, ਉਸ ਦੇ ਦੁਖੀ ਮਨ ਤੇ ਹੋਰ ਡੂੰਘਾ ਜ਼ਖਮ ਕੀਤਾ, ਉਸ ਦੇ ਜ਼ਖਮਾਂ ਤੇ ਨੂਣ ਛਿੜਕਿਆ। ਉਸ ਦੇ ਬੋਲ ਤੀਰ ਵਾਂਗ ਸੁਖਮੀਤ ਦੇ ਦਿਲ ਵਿੱਚ ਖੁੱਭ ਗਏ। ਸੁਖਮੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸਨ, ਪਰ ਉਸ ਦੀ ਆਸਥਾ ਨਹੀਂ ਡੋਲੀ। ਉਸਨੇ ਦ੍ਰਿੜਤਾ ਨਾਲ ਪਰ ਨਿਮਰ ਆਵਾਜ਼ ਵਿੱਚ ਕਿਹਾ, ਮਾਤਾ ਜੀ, ਮੇਰੀ ਸ਼ਰਧਾ ਸਿਰਫ ਗੁਰੂ ਰਾਮਦਾਸ ਵਿੱਚ ਹੈ। ਜੇਕਰ ਗੁਰੂ ਰਾਮਦਾਸ ਜੀ ਚਾਹੁੰਦੇ ਹਨ ਤਾਂ ਮੈਨੂੰ ਜ਼ਰੂਰ ਔਲਾਦ ਬਖਸ਼ਣਗੇ। ਮੈਂ ਗੁਰੂ ਦਰ ਤੋਂ ਇਲਾਵਾ ਕਿਤੇ ਹੋਰ ਨਹੀਂ ਜਾਵਾਂਗੀ। ਉਹਨਾਂ ਦੀ ਰਜ਼ਾ ਵਿੱਚ ਹੀ ਮੇਰੀ ਸੰਤੁਸ਼ਟੀ ਹੈ। ਪਰਿਵਾਰ ਦੇ ਬਾਕੀ ਮੈਂਬਰਾਂ ਨੇ ਵੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਸੇ ਦੀ ਨਾ ਸੁਣੀ। ਕਰਨੈਲ ਸਿੰਘ ਵੀ ਚਾਹੁੰਦਾ ਸੀ ਕਿ ਉਹ ਸੱਸ ਦੀ ਗੱਲ ਮੰਨ ਲਵੇ, ਪਰ ਉਹ ਸੁਖਮੀਤ ਦੀ ਸ਼ਰਧਾ ਨੂੰ ਸਮਝਦਾ ਸੀ ਅਤੇ ਜਾਣਦਾ ਸੀ ਕਿ ਉਹ ਆਪਣੀ ਗੱਲ ਤੋਂ ਪਿੱਛੇ ਨਹੀਂ ਹਟੇਗੀ। ਜਦੋਂ ਸੁਖਮੀਤ ਨੇ ਆਪਣੀ ਗੱਲ ਤੇ ਅਡੋਲ ਰਹਿਣ ਦਾ ਫੈਸਲਾ ਕੀਤਾ ਤਾਂ ਮਾਮਲਾ ਥੋੜ੍ਹੇ ਸਮੇਂ ਲਈ ਸ਼ਾਂਤ ਹੋ ਗਿਆ। ਸਭ ਨੇ ਸੋਚਿਆ ਕਿ ਸਮੇਂ ਦੇ ਨਾਲ ਅਤੇ ਵਾਰ-ਵਾਰ ਦੀ ਨਿਰਾਸ਼ਾ ਨਾਲ ਉਹ ਖੁਦ ਹੀ ਪੀਰ ਬਾਬੇ ਤੇ ਜਾਣ ਲਈ ਮੰਨ ਜਾਵੇਗੀ, ਪਰ ਇਹ ਸਿਲਸਿਲਾ ਇੱਥੇ ਖਤਮ ਨਹੀਂ ਹੋਇਆ। ਐਸੇ ਤਰ੍ਹਾਂ ਇੱਕ ਤੋਂ ਬਾਅਦ ਇੱਕ, ਦੂਜਾ, ਤੀਜਾ, ਲਗਾਤਾਰ 7 ਵਾਰ ਅਜਿਹਾ ਹੋਇਆ। ਹਰ ਵਾਰ ਸੁਖਮੀਤ ਗਰਭਵਤੀ ਹੁੰਦੀ, ਹਰ ਵਾਰ ਘਰ ਵਿੱਚ ਆਸ ਦੀ ਕਿਰਨ ਜਾਗਦੀ, ਨਵੇਂ ਸੁਪਨੇ ਸਜਾਏ ਜਾਂਦੇ, ਬੱਚੇ ਕੁੱਖ ਵਿੱਚ ਪੂਰੇ 9 ਮਹੀਨੇ ਪਲਦੇ, ਸੁਖਮੀਤ ਨੂੰ ਮਾਂ ਬਣਨ ਦਾ ਅਹਿਸਾਸ ਕਰਵਾਉਂਦੇ। ਪਰ ਜਨਮ ਦੇ ਸਮੇਂ ਜਾਂ ਜਨਮ ਤੋਂ ਥੋੜਾ ਸਮਾਂ ਪਹਿਲਾਂ ਉਹ ਜਿਉਂਦੇ ਨਹੀਂ ਰਹਿੰਦੇ, ਸਾਹ ਨਹੀਂ ਲੈ ਪਾਉਂਦੇ ਜਾਂ ਕੁਝ ਦਿਨਾਂ ਬਾਅਦ ਹੀ ਪ੍ਰਾਣ ਤਿਆਗ ਦਿੰਦੇ। ਹਰ ਵਾਰੀ ਸੁਖਮੀਤ ਦਾ ਦਿਲ ਟੁੱਟ ਜਾਂਦਾ, ਉਸ ਦੀ ਰੂਹ ਕੁਰਲਾ ਉੱਠਦੀ, ਪਰ ਗੁਰੂ ਸਾਹਿਬ ਤੇ ਉਸ ਦਾ ਵਿਸ਼ਵਾਸ ਹੋਰ ਪੱਕਾ ਹੁੰਦਾ ਗਿਆ। ਉਹ ਹਰ ਵਾਰੀ ਵਾਹਿਗੁਰੂ ਅੱਗੇ ਅਰਦਾਸ ਕਰਦੀ, ਉਸ ਦੀਆਂ ਅੱਖਾਂ ਵਿੱਚੋਂ ਵਗਦੇ ਅੱਥਰੂ ਗੁਰੂ ਚਰਨਾਂ ਵਿੱਚ ਅਰਪਣ ਹੁੰਦੇ। ਮਾਲਕਾ, ਇਹ ਤੇਰੀ ਰਜ਼ਾ ਹੈ, ਪਰ ਮੈਨੂੰ ਹਿੰਮਤ ਬਖਸ਼ੀ ਕਿ ਮੈਂ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨ ਸਕਾਂ। ਮੈਂ ਤੇਰੀ ਹੀ ਬੇਟੀ ਹਾਂ, ਤੁਹਾਡੀ ਧੀ ਹਾਂ। ਤੁਸੀਂ ਮੈਨੂੰ ਜਦੋਂ ਤੱਕ ਜਿਵੇਂ ਰੱਖੋਗੇ ਮੈਂ ਰਹਿਣ ਨੂੰ ਤਿਆਰ ਹਾਂ। ਜਿੰਨਾ ਸਮਾਂ ਪਰਖੋਗੇ ਓਨਾ ਸਮਾਂ ਪਰਖ ਸਕਦੇ ਹੋ, ਲੇਕਿਨ ਮਹਾਰਾਜ ਕਿਰਪਾ ਕਰੋ, ਹੁਣ ਇਹ ਦੁੱਖ ਹੋਰ ਸਹਿਣ ਨਹੀਂ ਹੁੰਦਾ। ਆਪਣੀ ਧੀ ਤੇ ਲਾਜ ਰੱਖੋ ਮਹਾਰਾਜ, ਸੱਚੇ ਪਾਤਸ਼ਾਹ ਜੀਓ, ਆਪਣੀ ਮਿਹਰ ਵਰਤਾਓ। ਹਰ ਵਾਰ ਪਰਿਵਾਰ ਉਸੇ ਤੇ ਦਬਾਅ ਪਾਉਂਦਾ। ਸੱਸ ਉਸ ਨੂੰ ਖਾਸ ਤੌਰ ਤੇ ਤਾਨੇ ਮਾਰਦੀ। ਸੱਸ ਦਾ ਰਵੱਈਆ ਦਿਨੋਂ ਦਿਨ ਸਖਤ ਹੁੰਦਾ ਗਿਆ। ਕੀ ਬਦਕਿਸਮਤੀ ਲਈ ਹੈ ਤੂੰ, ਸਾਡੇ ਘਰ ਦੇ ਵਿੱਚ ਨਰਕ ਬਣਾ ਛੱਡਿਆ ਹੈ। ਨਾ ਖੁਦ ਸੁੱਖ ਪਾਉਂਦੀ ਹੈ, ਨਾ ਸਾਨੂੰ ਸੁਖੀ ਰਹਿਣ ਦਿੰਦੀ ਹੈ। ਦੇਖ, ਸਾਡਾ ਵੰਸ਼ ਖਤਮ ਹੋ ਰਿਹਾ ਹੈ, ਸਾਡੇ ਘਰ ਦਾ ਦੀਵਾ ਕੌਣ ਜਗਾਏਗਾ? ਜੇ ਤੂੰ ਪੀਰ ਤੇ ਚਲੀ ਜਾਂਦੀ ਤਾਂ ਸਾਡਾ ਘਰ ਕਦੋਂ ਦਾ ਖੁਸ਼ੀਆਂ ਨਾਲ ਭਰ ਜਾਂਦਾ। ਸੱਸ ਦੇ ਬੋਲ ਹੁਣ ਤੀਰਾਂ ਵਾਂਗ ਨਹੀਂ, ਬਲਕਿ ਅੱਗ ਵਾਂਗ ਸੁਖਮੀਤ ਨੂੰ ਸਾੜਦੇ। ਸੱਸ ਨੇ ਤਾਂ ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ, ਜੇਕਰ ਤੂੰ ਇਸ ਵਾਰ ਵੀ ਔਲਾਦ ਨਾ ਦਿੱਤੀ ਤਾਂ ਅਸੀਂ ਕਰਨੈਲ ਦਾ ਦੂਜਾ ਵਿਆਹ ਕਰ ਦੇਵਾਂਗੇ। ਇਹ ਸਾਡੇ ਪਰਿਵਾਰ ਦੀ ਮਜਬੂਰੀ ਹੈ, ਵੰਸ਼ ਅੱਗੇ ਵਧਾਉਣਾ। ਇੱਕ ਦੋ ਵਾਰ ਚੱਲਦਾ ਹੈ, ਲੇਕਿਨ 7 ਵਾਰ ਇਸ ਦੇ ਵਿੱਚ ਤਾਂ ਤੇਰਾ ਹੀ ਕਸੂਰ ਹੈ। ਇਹ ਸੁਣ ਕੇ ਸੁਖਮੀਤ ਦਾ ਦਿਲ ਟੁੱਟ ਜਾਂਦਾ। ਉਸ ਨੂੰ ਲੱਗਦਾ ਜਿਵੇਂ ਉਸ ਦੀ ਜੀਵਨ ਲੀਲਾ ਹੀ ਖਤਮ ਹੋ ਗਈ ਹੋਵੇ। ਉਸ ਨੂੰ ਲੱਗਦਾ ਸੀ ਕਿ ਉਹ ਇੱਕ ਅਜਿਹੀ ਬੇੜੀ ਤੇ ਸਵਾਰ ਹੈ ਜਿਸ ਤੇ ਕੋਈ ਕੰਢੇ ਨਹੀਂ ਹਨ। ਹਰ ਵਾਰ ਨਵੀਂ ਉਮੀਦ ਅਤੇ ਫਿਰ ਉਸੇ ਉਮੀਦ ਦਾ ਐਸੇ ਤਰ੍ਹਾਂ ਟੁੱਟ ਜਾਣਾ, ਇਹ ਸਭ ਉਸ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਿਹਾ ਸੀ। ਪਰ ਉਸਨੇ ਅਜੇ ਵੀ ਆਪਣੀ ਆਸ ਨਹੀਂ ਛੱਡੀ। ਉਸਨੇ ਮਨ ਵਿੱਚ ਦ੍ਰਿੜ ਸੰਕਲਪ ਕਰ ਲਿਆ ਕਿ ਉਹ ਕਿਸੇ ਵੀ ਕੀਮਤ ਤੇ ਕਿਸੇ ਪੀਰ ਤੇ, ਕਿਸੇ ਬਾਬੇ ਦੇ ਡੇਰੇ ਤੇ ਨਹੀਂ ਜਾਵੇਗੀ। ਸਿਰਫ ਗੁਰੂ ਰਾਮਦਾਸ ਜੀ ਦਾ ਦਰਬਾਰ ਸਾਹਿਬ ਹੀ ਉਸ ਦੀ ਆਸਥਾ ਦਾ ਕੇਂਦਰ ਸੀ ਅਤੇ ਉਹੀ ਉਸ ਦੇ ਦੁੱਖਾਂ ਦਾ ਨਿਵਾਰਨ ਕਰ ਸਕਦੇ ਸੀ। ਉਹ ਜਾਣਦੀ ਸੀ ਕਿ ਇਹ ਇੱਕ ਪਰਖ ਦੀ ਘੜੀ ਹੈ ਅਤੇ ਇਸ ਨੂੰ ਇਸ ਤੇ ਖਰਾ ਉਤਰਨਾ ਹੈ। ਸਮਾਂ ਬੀਤਦਾ ਗਿਆ ਅਤੇ ਸੱਤਵਾਂ ਬੱਚਾ ਵੀ ਐਸੇ ਤਰ੍ਹਾਂ ਕੁੱਖ ਵਿੱਚ ਹੀ ਖਤਮ ਹੋ ਗਿਆ। ਇਸ ਸਮੇਂ ਤੱਕ ਸੁਖਮੀਤ ਦੀ ਸੱਸ ਦਾ ਦੇਹਾਂਤ ਹੋ ਚੁੱਕਿਆ ਸੀ। ਪਰਿਵਾਰ ਦੇ ਬਾਕੀ ਮੈਂਬਰ, ਗਵਾਂਢੀ ਅਤੇ ਰਿਸ਼ਤੇਦਾਰ ਸਭ ਉਸ ਤੇ ਸ਼ੱਕ ਕਰਨ ਲੱਗੇ। ਪਿੰਡ ਵਿੱਚ ਉਸ ਨੂੰ ਬਾਂਝ ਕਹਿ ਕੇ ਬੁਲਾਇਆ ਜਾਣ ਲੱਗਾ। ਉਸ ਦਾ ਪਰਛਾਵਾਂ ਵੀ ਕਿਸੇ ਵਿਆਹੀ ਔਰਤ ਦੇ ਪੈਣ ਨਹੀਂ ਸੀ ਦਿੰਦੇ। ਸਭ ਨੂੰ ਉਸ ਤੋਂ ਦੂਰੀ ਬਣਾ ਕੇ ਰੱਖੀ ਜਾਣ ਲੱਗੇ, ਜਿਵੇਂ ਕਿ ਉਹ ਆਪ ਚਲਦੀ ਫਿਰਦੀ ਭੂਤ ਹੋਵੇ। ਕੋਈ ਉਸ ਨੂੰ ਬਦਕਿਸਮਤ ਕਹਿੰਦਾ, ਕੋਈ ਉਸ ਦੇ ਪਿਛਲੇ ਕਰਮਾਂ ਦਾ ਫਲ, ਹਰ ਕੋਈ ਉਸ ਨੂੰ ਦੋਸ਼ੀ ਠਹਿਰਾਉਂਦਾ। ਇਹਦੇ ਕਰਮ ਹੀ ਮਾੜੇ ਹਨ, ਇਸ ਦਾ ਤਾਂ ਪਰਛਾਵਾਂ ਮਾੜਾ ਹੈ, ਇੰਨੀ ਵਾਰ ਬੱਚੇ ਗਵਾਏ ਨੇ, ਹੁਣ ਵੀ ਕਹਿੰਦੀ ਹੈ ਬਾਬੇ ਤੇ ਨਹੀਂ ਜਾਣਾ, ਇਸ ਨੂੰ ਤਾਂ ਸਜ਼ਾ ਮਿਲੀ ਹੈ, ਇਹਨੂੰ ਤਾਂ ਕੋਈ ਨਵਾਂ ਇਲਾਜ ਕਰਾਉਣਾ ਚਾਹੀਦਾ ਹੈ। ਪਿੰਡ ਦੀਆਂ ਔਰਤਾਂ ਆਪਸ ਵਿੱਚ ਘੁਸਰ-ਮੁਸਰ ਕਰਦੀਆਂ, ਜਿਸ ਦੀ ਭਿਣਕ ਸੁਖਮੀਤ ਦੇ ਕੰਨਾਂ ਤੱਕ ਪਹੁੰਚ ਜਾਂਦੀ। ਸੁਖਮੀਤ ਨੇ ਲਗਾਤਾਰ 7 ਬੱਚਿਆਂ ਨੂੰ ਗਵਾਇਆ ਸੀ ਅਤੇ ਹਰ ਵਾਰ ਉਸ ਨੂੰ ਹੀ ਦੋਸ਼ੀ ਬਣਾਇਆ ਜਾਂਦਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਸੁੱਕ ਗਏ। ਉਸ ਦਾ ਦਿਲ ਅੰਦਰੋਂ ਚੀਕਦਾ, ਉਸ ਦੀ ਆਤਮਾ ਰੋਂਦੀ, ਪਰ ਬਾਹਰੋਂ ਉਹ ਸ਼ਾਂਤ ਸੀ, ਜਿਵੇਂ ਪੱਥਰ ਦੀ ਮੂਰਤ ਬਣ ਗਈ ਹੋਵੇ। ਹੁਣ ਆਸ ਗਵਾਉਣ ਲੱਗੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਸ਼ਾਇਦ ਕਦੇ ਖੁਸ਼ੀ ਨਹੀਂ ਆਵੇਗੀ। ਉਸਨੇ ਸੋਚਿਆ ਸ਼ਾਇਦ ਵਾਹਿਗੁਰੂ ਉਸ ਤੋਂ ਨਾਰਾਜ਼ ਹਨ, ਪਰ ਫਿਰ ਵੀ ਉਹ ਇੱਕ ਬਹੁਤ ਹੀ ਕਮਜ਼ੋਰ ਜਿਹੀ ਪਰ ਅਡੋਲ ਕਿਰਨ ਉਸ ਦੇ ਅੰਦਰ ਜਾਗਦੀ ਰਹਿੰਦੀ। ਉਸ ਦੇ ਮਨ ਵਿੱਚ ਗੁਰਬਾਣੀ ਦੇ ਸ਼ਬਦ ਗੂੰਜਦੇ, ਦੁੱਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਮ ਨ ਹੋਈ। ਇਹ ਕਿਰਨ ਹੀ ਸੀ ਜੋ ਉਸ ਨੂੰ ਜਿਉਂਦੇ ਰੱਖ ਰਹੀ ਸੀ। ਉਸ ਨੂੰ ਇਹ ਵਿਸ਼ਵਾਸ ਦਿੰਦੀ ਵੀ ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਅੱਠਵੀਂ ਵਾਰੀ ਜਦੋਂ ਉਸ ਨੂੰ ਪਤਾ ਲੱਗਾ ਵੀ ਉਹ ਦੁਬਾਰਾ ਗਰਭਵਤੀ ਹੈ, ਤਾਂ ਉਸ ਦੇ ਅੰਦਰ ਖੁਸ਼ੀ ਦੀ ਬਜਾਏ ਡਰ ਅਤੇ ਬੇਚੈਨੀ ਦਾ ਮਿਸ਼ਰਣ ਸੀ ਕਿ ਇਸ ਵਾਰ ਵੀ ਉਹੀ ਹੋਵੇਗਾ, ਕਿ ਇਸ ਵਾਰ ਵੀ ਉਸ ਨੂੰ ਦਰਦ ਅਤੇ ਨਿਰਾਸ਼ਾ ਮਿਲੇਗੀ। ਪਰ ਇਸ ਵਾਰ ਸੁਖਮੀਤ ਦੇ ਢਿੱਡ ਦਾ ਆਕਾਰ ਅਸਧਾਰਨ ਤੌਰ ਤੇ ਵੱਡਾ ਸੀ, ਇੰਨਾ ਵੱਡਾ ਕਿ ਉਸ ਨੂੰ ਤੁਰਨ ਫਿਰਨ ਵਿੱਚ ਵੀ ਮੁਸ਼ਕਲ ਹੁੰਦੀ। ਪਿੰਡ ਵਾਲੇ ਹੈਰਾਨ ਸਨ। ਕੁਝ ਲੋਕ ਉਸ ਨੂੰ ਪੇਟੂ ਕਹਿ ਕੇ ਮਖੌਲ ਉਡਾਉਂਦੇ, ਕੁਝ ਢਿੱਡਲ ਕਹਿੰਦੇ, ਕੁਝ ਸੋਚਦੇ ਸ਼ਾਇਦ ਉਹ ਬਿਮਾਰ ਹੈ, ਇਹ ਕੋਈ ਅਜੀਬ ਬਿਮਾਰੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਸੀ ਵੀ ਗਰਭਵਤੀ ਔਰਤ ਦਾ ਢਿੱਡ ਵੱਡਾ ਹੁੰਦਾ ਹੈ, ਲੇਕਿਨ ਇੰਨਾ ਨਹੀਂ ਜਿੰਨਾ ਇਸ ਦਾ ਵੱਡਾ ਹੈ। ਇਸ ਵਾਰ ਸੁਖਮੀਤ ਨੇ ਇੱਕ ਵੱਖਰਾ ਫੈਸਲਾ ਲਿਆ। ਉਸਨੇ ਕਰਨੈਲ ਸਿੰਘ ਨੂੰ ਕਿਹਾ ਵੀ ਇਸ ਵਾਰ ਉਹ ਕਿਸੇ ਡਾਕਟਰ ਕੋਲ ਨਹੀਂ ਜਾਵੇਗੀ, ਕਿਸੇ ਪੀਰ ਬਾਬੇ ਤੇ ਨਹੀਂ ਜਾਵੇਗੀ, ਉਹ ਸਿੱਧਾ ਸ਼੍ਰੀ ਦਰਬਾਰ ਸਾਹਿਬ ਜਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਕਰੇਗੀ। ਮੈਂ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਜਾਣਾ ਚਾਹੁੰਦੀ ਹਾਂ, ਉਸਨੇ ਭਰੇ ਗਲੇ ਨਾਲ ਆਖਿਆ। ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ, ਮੈਨੂੰ ਪੂਰਾ ਵਿਸ਼ਵਾਸ ਹੈ ਉਹੀ ਮੇਰੀ ਲਾਜ ਰੱਖਣਗੇ। ਮੈਂ ਪਿਛਲੇ 7 ਵਾਰੀ ਤਰ੍ਹਾਂ ਤਰ੍ਹਾਂ ਦੇ ਵੈਦਾਂ ਕੋਲ ਗਈ, ਚੰਗੇ ਤੋਂ ਚੰਗੇ ਡਾਕਟਰਾਂ ਨੂੰ ਦਿਖਾਇਆ, ਹਰ ਤਰ੍ਹਾਂ ਦਾ ਹੀਲਾ ਅਪਣਾਇਆ, ਕੁਝ ਨਹੀਂ ਬਣਿਆ। ਇਸ ਵਾਰ ਮੈਨੂੰ ਦਰਬਾਰ ਸਾਹਿਬ ਜਾਣ ਦਿਓ। 7 ਵਾਰੀ ਪਰਖ ਲਿਆ ਮੈਨੂੰ, ਹੁਣ ਤਾਂ ਉਹ ਬਖਸ਼ਿਸ਼ ਕਰ ਦੇਣਗੇ। ਕਰਨੈਲ ਸਿੰਘ ਨੇ ਪਹਿਲਾਂ ਤਾਂ ਹਿਚਕਚਾਹਟ ਮਹਿਸੂਸ ਕੀਤੀ, ਪਰ ਉਸਨੇ ਸੁਖਮੀਤ ਦੀਆਂ ਅੱਖਾਂ ਵਿੱਚ ਅਥਾਹ ਵਿਸ਼ਵਾਸ ਦੇਖਿਆ ਜੋ ਕਦੇ ਡੋਲਿਆ ਨਹੀਂ ਸੀ। ਉਸਨੇ ਸੁਖਮੀਤ ਦੀ ਗੱਲ ਮੰਨ ਲਈ। ਇਸ ਤਰ੍ਹਾਂ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ, ਜਿੱਥੋਂ ਆਪਣੀ ਅੱਜ ਦੀ ਕਹਾਣੀ ਸ਼ੁਰੂ ਹੋਈ ਸੀ। ਸੁਖਮੀਤ ਦੀ ਹਾਲਾਤ ਅਜਿਹੀ ਸੀ ਵੀ ਉਸ ਨੂੰ ਵੀਲ ਚੇਅਰ ਤੇ ਬਿਠਾ ਕੇ ਹੀ ਦਰਸ਼ਨ ਕਰਾਉਣ ਲਿਜਾਇਆ ਗਿਆ। ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਦਿਆਂ ਹੀ ਉਸ ਨੂੰ ਪੀੜ ਉੱਠੀ, ਜਿਸ ਦਾ ਵਰਣਨ ਅਸੀਂ ਕਹਾਣੀ ਦੇ ਸ਼ੁਰੂ ਵਿੱਚ ਕੀਤਾ। ਹਸਪਤਾਲ ਵਿੱਚ ਜਦੋਂ ਸੁਖਮੀਤ ਨੂੰ ਲੇਬਰ ਰੂਮ ਵਿੱਚ ਲਿਜਾਇਆ ਗਿਆ ਤਾਂ ਡਾਕਟਰ ਵੀ ਉਸ ਦੇ ਪੇਟ ਦੇ ਅਸਧਾਰਨ ਆਕਾਰ ਨੂੰ ਦੇਖ ਕੇ ਹੈਰਾਨ ਸਨ। ਉਹਨਾਂ ਨੇ ਕਦੇ ਵੀ ਇੰਨਾ ਵੱਡਾ ਢਿੱਡ ਨਹੀਂ ਦੇਖਿਆ ਸੀ। ਅਲਟਰਾਸਾਊਂਡ ਵਿੱਚ ਵੀ ਕੁਝ ਸਪਸ਼ਟ ਨਹੀਂ ਹੋਇਆ, ਕਿਉਂਕਿ ਗਰਭ ਬਹੁਤ ਵੱਡਾ ਸੀ। ਡਾਕਟਰਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਇਹ ਕੀ ਹੋ ਰਿਹਾ ਹੈ। ਉਹਨਾਂ ਨੂੰ ਲੱਗਿਆ ਜਾਂ ਤਾਂ ਇਹ ਕੋਈ ਗੰਭੀਰ ਬਿਮਾਰੀ ਹੈ ਜਾਂ ਫਿਰ ਕੁਝ ਹੋਰ ਹੀ। ਇਹ ਨਾਰਮਲ ਪ੍ਰੈਗਨੈਂਸੀ ਨਹੀਂ ਹੈ। ਜਦੋਂ ਜਣੇਪੇ ਦੀ ਪ੍ਰਕਿਰਿਆ ਸ਼ੁਰੂ ਹੋਈ ਤਾਂ ਸਾਰੇ ਡਾਕਟਰ ਅਤੇ ਨਰਸਾਂ ਚੌਕਸ ਹੋ ਗਏ। ਉਹ ਹਰ ਪਲ ਤੇ ਨਜ਼ਰ ਰੱਖੇ ਸਨ। ਫਿਰ ਜੋ ਹੋਇਆ ਉਹ ਅਸਲ ਚਮਤਕਾਰ ਸੀ, ਜਿਸ ਦੀ ਕਦੇ ਕਿਸੇ ਨੇ ਕਲਪਨਾ ਨਹੀਂ ਸੀ ਕੀਤੀ। ਇੱਕ ਤੋਂ ਬਾਅਦ ਇੱਕ ਬੱਚਾ ਨੇ ਜਨਮ ਲੈਣਾ ਸ਼ੁਰੂ ਕੀਤਾ। ਪਹਿਲਾਂ ਇੱਕ ਬੱਚਾ ਬਾਹਰ ਆਇਆ, ਫਿਰ ਦੂਜਾ, ਤੀਜਾ। ਡਾਕਟਰ ਅਤੇ ਨਰਸਾਂ ਇੱਕ ਦੂਜੇ ਵੱਲ ਹੈਰਾਨੀ ਨਾਲ ਦੇਖਦੇ ਰਹੇ। ਉਹ ਗਿਣਤੀ ਕਰ ਰਹੇ ਸਨ, ਪਰ ਗਿਣਤੀ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। 4, 5, 6, ਫਿਰ ਸੱਤਵੇਂ ਬੱਚੇ ਤੱਕ ਤਾਂ ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਫਿਰ ਅੱਠਵਾਂ ਅਤੇ ਅਖੀਰ ਵਿੱਚ ਨੌਵਾਂ ਬੱਚਾ ਜੰਮਿਆ। ਇੱਕ ਸਮੇਂ 9 ਜੁੜਵਾਂ ਬੱਚਿਆਂ ਨੇ ਜਨਮ ਲਿਆ। ਪੂਰਾ ਲੇਬਰ ਰੂਮ ਬੱਚਿਆਂ ਦੀਆਂ ਕਿਲਕਾਰੀਆਂ ਨਾਲ ਗੂੰਜ ਉੱਠਿਆ। ਡਾਕਟਰਾਂ ਨੂੰ ਪਹਿਲਾਂ ਲੱਗਿਆ ਕਿ ਇੰਨੇ ਬੱਚੇ ਜੇ ਜੀਵਿਤ ਵੀ ਹੋਣਗੇ ਤਾਂ ਬਹੁਤ ਕਮਜ਼ੋਰ ਅਤੇ ਕੁਪੋਸ਼ਿਤ ਹੋਣਗੇ ਅਤੇ ਸ਼ਾਇਦ ਕੁਝ ਹੀ ਸਮਾਂ ਬਚ ਪਾਉਣਗੇ, ਕਿਉਂਕਿ ਆਮ ਤੌਰ ਤੇ ਇੰਨੇ ਜ਼ਿਆਦਾ ਬੱਚਿਆਂ ਦਾ ਇਕੱਠੇ ਜਨਮ ਲੈਣਾ ਬਹੁਤ ਹੀ ਅਸਧਾਰਨ ਹੁੰਦਾ ਹੈ ਅਤੇ ਉਹਨਾਂ ਦੀ ਸਿਹਤ ਤੇ ਵੀ ਅਸਰ ਪੈਂਦਾ ਹੈ। ਪਰ ਗੁਰੂ ਮਹਾਰਾਜ ਦੀ ਕਿਰਪਾ ਦੇਖੋ, ਸਾਰੇ ਦੇ ਸਾਰੇ 9 ਬੱਚੇ, ਭਾਵੇਂ ਉਹ ਆਮ ਨਾਲੋਂ ਛੋਟੇ ਸਨ ਕਿਉਂਕਿ ਉਹਨਾਂ ਦੀ ਗਿਣਤੀ ਜ਼ਿਆਦਾ ਸੀ, ਪਰ ਸਾਰੇ ਦੇ ਸਾਰੇ ਸਮੇਂ ਦੇ ਨਾਲ ਪੂਰੀ ਤਰ੍ਹਾਂ ਤੰਦਰੁਸਤ ਸਨ ਅਤੇ ਉਹਨਾਂ ਨੇ ਬਿਨਾਂ ਕਿਸੇ ਮੁਸ਼ਕਲ ਦੇ ਸਾਹ ਲਿਆ। ਉਹਨਾਂ ਵਿੱਚ ਕੋਈ ਸਿਹਤ ਸਮੱਸਿਆ ਨਹੀਂ ਸੀ ਅਤੇ ਇਹ ਇੱਕ ਅਲੌਕਿਕ ਘਟਨਾ ਸੀ। ਡਾਕਟਰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਕਰ ਪਾ ਰਹੇ ਸਨ। ਉਹਨਾਂ ਕਦੇ ਵੀ ਅਜਿਹਾ ਮਾਮਲਾ ਨਹੀਂ ਦੇਖਿਆ ਸੀ। ਹਰ ਪਾਸੇ ਹੈਰਾਨੀ ਅਤੇ ਖੁਸ਼ੀ ਦੀ ਲਹਿਰ ਸੀ। ਸੁਖਮੀਤ ਦੀ ਝੋਲੀ ਖੁਸ਼ੀਆਂ ਨਾਲ ਭਰ ਗਈ। ਲਗਾਤਾਰ 7 ਅਸਫਲ ਕੋਸ਼ਿਸ਼ਾਂ ਤੋਂ ਬਾਅਦ, ਜਿੱਥੇ ਉਸਨੇ ਹਰ ਵਾਰ ਨਿਰਾਸ਼ਾ ਦੇਖੀ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਨੇ ਉਸ ਨੂੰ ਉਸ ਦੀ ਅਡੋਲ ਸ਼ਰਧਾ, ਉਸ ਦੀ ਆਸਥਾ ਦਾ ਫਲ 9 ਗੁਣਾ ਵੱਧ ਕੇ ਦਿੱਤਾ। ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਅੱਥਰੂ ਵਹਿ ਰਹੇ ਸਨ। ਉਸਨੇ ਵਾਹਿਗੁਰੂ ਦਾ ਦਿਨ ਰਾਤ ਸ਼ੁਕਰਾਨਾ ਕੀਤਾ, ਜਿਸ ਨੇ ਉਸ ਨੂੰ ਇੰਨਾ ਵੱਡਾ ਵਰਦਾਨ ਬਖਸ਼ਿਆ ਹੈ। ਕਰਨੈਲ ਸਿੰਘ ਵੀ ਅਥਾਹ ਖੁਸ਼ੀ ਵਿੱਚ ਸੀ। ਉਸ ਦੀਆਂ ਅੱਖਾਂ ਵੀ ਨਮ ਸਨ। ਉਹ ਆਪਣੀ ਪਤਨੀ ਦੀ ਆਸਥਾ ਅਤੇ ਗੁਰੂ ਸਾਹਿਬ ਦੀ ਕਿਰਪਾ ਤੇ ਹੈਰਾਨ ਸੀ। ਕੁਝ ਦਿਨਾਂ ਦੇ ਬਾਅਦ ਹੀ ਜਦੋਂ ਸੁਖਮੀਤ ਅਤੇ ਉਸਦੇ 9 ਨਵਜੰਮੇ ਬੱਚੇ ਪੂਰੀ ਤਰ੍ਹਾਂ ਸਿਹਤਮੰਦ ਹੋ ਗਏ ਤਾਂ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਤਾਂ ਸੁਖਮੀਤ, ਉਸ ਦਾ ਘਰਵਾਲਾ ਕਰਨੈਲ ਸਿੰਘ ਅਤੇ ਸਾਰੇ ਰਿਸ਼ਤੇਦਾਰ ਬੱਚਿਆਂ ਨੂੰ ਗੋਦੀ ਵਿੱਚ ਚੁੱਕ ਕੇ ਦੁਬਾਰਾ ਦਰਬਾਰ ਸਾਹਿਬ ਪਹੁੰਚੇ। ਇਸ ਵਾਰ ਵੀਲ ਚੇਅਰ ਦੀ ਲੋੜ ਨਹੀਂ ਸੀ। ਸੁਖਮੀਤ ਆਪਣੇ ਪੈਰਾਂ ਤੇ ਚੱਲ ਕੇ ਆਈ, ਜਿਸ ਦੇ ਚਿਹਰੇ ਤੇ ਸੰਤੁਸ਼ਟੀ ਅਤੇ ਖੁਸ਼ੀ ਦੀ ਚਮਕ ਸੀ, ਜਿਸ ਨੂੰ ਬਿਆਨ ਕਰਨਾ ਸ਼ਬਦਾਂ ਵਿੱਚ ਸੰਭਵ ਨਹੀਂ ਸੀ। ਪੂਰੀ ਸੰਗਤ ਉਹਨਾਂ ਨੂੰ ਦੇਖ ਕੇ ਹੈਰਾਨ ਸੀ। ਜਿਹੜੇ ਲੋਕ ਪਹਿਲਾਂ ਸੁਖਮੀਤ ਤੇ ਸ਼ੱਕ ਕਰਦੇ ਸਨ, ਜਿਹੜੇ ਉਸ ਨੂੰ ਬਾਂਝ ਕਹਿ ਕੇ ਤਾਨੇ ਮਾਰਦੇ ਸਨ, ਜਿਹੜੇ ਉਸ ਦੇ ਕਰਮਾਂ ਦਾ ਫਲ ਕਹਿੰਦੇ ਸਨ, ਜਿਹੜੇ ਪੀਰ ਬਾਬੇ ਦੀ ਸ਼ਕਤੀ ਦੱਸਦੇ ਸਨ, ਉਹ ਸਭ ਇਹ ਅਦਭੁਤ ਦ੍ਰਿਸ਼ ਦੇਖ ਕੇ ਬਿਲਕੁਲ ਦੰਗ ਰਹਿ ਗਏ। ਇੱਕ ਔਰਤ ਜਿਸ ਨੇ 7 ਵਾਰੀ ਆਪਣੀਆਂ ਔਲਾਦਾਂ ਗਵਾਈਆਂ ਸਨ, ਉਹ ਅੱਜ 9 ਬੱਚਿਆਂ ਦੀ ਮਾਂ ਬਣ ਕੇ ਗੁਰੂ ਦਰ ਤੇ ਸ਼ੁਕਰਾਨਾ ਕਰਨ ਆਈ ਹੈ। ਹਰ ਕੋਈ ਗੁਰੂ ਰਾਮਦਾਸ ਜੀ ਦੀ ਮਿਹਰ ਤੇ ਵਿਸ਼ਵਾਸ ਕਰਨ ਲੱਗਾ। ਉਹਨਾਂ ਦੀਆਂ ਅੱਖਾਂ ਵਿੱਚ ਸ਼ਰਧਾ ਅਤੇ ਹੈਰਾਨੀ ਸੀ ਅਤੇ ਸਿਰ ਝੁਕਿਆ ਸੀ। ਇਹ ਗੁਰੂ ਮਹਾਰਾਜ ਦੀ ਮਿਹਰ ਸੀ। ਉਹਨਾਂ ਨੇ ਸੁਖਮੀਤ ਦੀ ਆਸਥਾ ਨੂੰ ਪਰਖਿਆ ਅਤੇ 7 ਵਾਰੀ ਦੇ ਇਮਤਿਹਾਨਾਂ ਤੋਂ ਬਾਅਦ 9 ਬੱਚਿਆਂ ਦਾ ਅਨਮੋਲ ਤੋਹਫ਼ਾ ਬਖਸ਼ਿਆ ਸੀ। ਸੁਖਮੀਤ ਦੀ ਕਹਾਣੀ ਪਿੰਡ-ਪਿੰਡ ਫੈਲ ਗਈ ਅਤੇ ਹਰ ਪਾਸੇ ਹਰ ਕਿਸੇ ਲਈ ਆਸਥਾ ਤੇ ਵਿਸ਼ਵਾਸ ਦਾ ਪ੍ਰਤੀਕ ਬਣੀ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਤੁਹਾਨੂੰ ਕਹਾਣੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕੀ ਤੁਸੀਂ ਪਹਿਲਾਂ ਇਹ ਗੱਲ ਸੁਣੀ ਹੈ? ਜੇਕਰ ਹਾਂ, ਦੱਸਣਾ ਜੀ ਤੁਸੀਂ ਇਸ ਬਾਰੇ ਹੋਰ ਕੀ ਜਾਣਦੇ ਹੋ। ਜਿੰਨਾ ਕੁ ਸਾਨੂੰ ਧਿਆਨ ਸੀ, ਓਨੀ ਕੁ ਅਸੀਂ ਤੁਹਾਨੂੰ ਕਹਾਣੀ ਸੁਣਾ ਦਿੱਤੀ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸ ਸਕਦੇ ਹੋ। ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਕੋਈ ਆਮ ਗੱਲ ਸੀ ਜਾਂ ਫਿਰ ਸੱਚਮੁੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਸੀ? ਕੁਝ ਲੋਕ ਅਜੇ ਵੀ ਗੁਰੂ ਰਾਮਦਾਸ ਜੀ ਮਹਾਰਾਜ ਤੇ ਸ਼ੱਕ ਕਰਦੇ ਹਨ, ਉਹਨਾਂ ਦੇ ਸਰੋਵਰ ਨੂੰ ਪਾਣੀ ਦੱਸਦੇ ਹਨ। YouTube ਦੇ ਉੱਪਰ ਵੀ ਕਈ ਅਜਿਹੇ ਜਿਹੜੇ ਆਪਣੇ ਆਪ ਨੂੰ ਬੂਟਾ ਸਿੰਘ ਗਿਆਨੀ ਦੱਸਦੇ ਹਨ, ਉਹੋ ਜਿਹੇ ਲੋਕ ਗੁਰੂ ਮਹਾਰਾਜ ਦੇ ਸਰੋਵਰਾਂ ਤੇ ਸ਼ੱਕ ਕਰਦੇ ਹਨ, ਕਹਿੰਦੇ ਹਨ ਜੀ ਆਮ ਪਾਣੀ ਹੈ, ਗੁਰੂ ਮਹਾਰਾਜ ਵਿੱਚ ਕੋਈ ਸ਼ਕਤੀ ਨਹੀਂ ਹੈ। ਅਜਿਹੇ ਲੋਕ ਭਾਵੇਂ ਉੱਪਰੋਂ ਗਾਤਰੇ ਪਹਿਨਦੇ ਹਨ, ਭਾਵੇਂ ਇਹਨਾਂ ਨੇ ਪੀਲੇ ਰੰਗ ਦੀਆਂ ਬੜੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਹਨ, ਲੇਕਿਨ ਆਪਾਂ ਸਭ ਜਾਣਦੇ ਹਾਂ ਕਿਰਦਾਰਾਂ ਦੇ ਵਿੱਚ ਕੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਹਾਂਜੀ, ਦੱਸਣਾ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਵੀਡੀਓ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਦਿਓ ਸਾਨੂੰ ਇਜਾਜ਼ਤ। ਸਾਧ ਸੰਗਤ ਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।